ਸਿੰਘ ਮੂਨਕ ਤੁਹਾਡਾ ਆਪਣੇ ਚੈਨਲ ਉੱਤੇ ਸਵਾਗਤ ਕਰਦਾ।
ਆਈ ਲੋ ਬਸ।
ਦੋਸਤੋ, ਜਿਹੜੀ ਸਾਡੀ ਪੰਜਾਬੀ ਸ਼ਾਰਟ ਮੂਵੀ ਬਾਪੂ ਦਾ ਵਹੀ ਖਾਤਾ ਆਈ ਸੀ, ਉਸ ਵਿੱਚ ਇੱਕ ਬਹੁਤ ਹੀ ਅਹਿਮ ਕਰੈਕਟਰ ਜੋ ਲਾਲਾ ਜੀ ਦੇ ਮਲੀਮ ਬਣੇ ਸੀਗੇ, ਸਰਦਾਰ ਲਖਵੀਰ ਸਿੰਘ ਜੀ, ਜਿਨ੍ਹਾਂ ਦੀ ਅੱਜ
ਆਈ ਆਓ, ਠਹਿਰੋ ਠਹਿਰੋ, ਪਹਿਲੇ ਭੈਣ ਨੂੰ ਕਹਿ ਦਈਏ। ਅੱਛਾ, ਪਹਿਲਾਂ ਪਹਿਲਾਂ ਪਿੱਛੇ ਕਰ ਲਓ ਫਿਰ ਫਿਰ
ਉਹ ਤੇ ਵੱਖਰੇ ਵੱਖਰੇ ਲੈ ਕੇ ਜਾਣੇ ਆ ਨਾ।
ਪੱਚੀਵੀਂ ਸਾਲਗਿਰਾ ਹੈਗੀ ਆ।
ਰਾਤ ਤੇਰਾ ਕੋਈ ਇੰਨੀਆਂ ਇੰਨੀਆਂ ਪੰਜਾਬ 'ਚ ਲੁੱਟਾਂ ਖੋਹਾਂ ਹੁੰਦੀਆਂ, ਤੇਰਾ ਫੋਨ ਨਹੀਂ ਖੁੱਲਦਾ ਕੋਈ।
ਉਹ ਸਾਲਗਿਰਾ ਦੀ ਅੱਜ ਪਾਰਟੀ ਵੀ ਹੈਗੀ ਆ। ਅੱਜ ਉਹ ਦੁਬਾਰਾ ਉਸੇ ਤਰੀਕੇ ਨਾਲ ਜਿਹੜੇ ਤਿਆਰ ਹੋ ਕੇ ਆਏ, ਜਿਵੇਂ ਕਿ ਅੱਜ ਪੱਚੀ ਸਾਲ ਪਹਿਲਾਂ ਤਿਆਰ ਹੋ ਕੇ ਆਏ ਸੀਗੇ, ਉਸੇ ਤਰੀਕੇ ਨਾਲ ਅੱਜ
ਉੱਥੇ ਲੈ ਕੇ ਜਾਣਾ ਬਸ ਪੈਸੇ ਪਾਣੀ।
ਜਾਂ ਦੀਦੀ ਨੂੰ ਅੰਦਰ ਰੱਖ ਬਿਠਾ ਦਈਏ ਪਹਿਲੇ, ਫਿਰ ਤੁਸੀਂ ਆ ਜਾਓ।
ਪਾਰਟੀ ਹੈਗੀ ਆ। ਪਾਰਟੀ ਅੱਜ ਵਿਆਹ ਹੋਏਗਾ
ਨਹੀਂ।
ਨਹੀਂ ਨਹੀਂ, ਹੁਣ ਕਰ
ਸਾਡੇ ਲਾਲਾ ਜੀ ਦੇ ਮਲੀਮ ਨਾਲ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਤੁਹਾਨੂੰ ਇਸ ਬਲੌਗ ਦੇ ਵਿੱਚ ਸਾਰਾ ਕੁਝ ਦੱਸਾਂਗੇ, ਵਿਆਹ ਕਿਵੇਂ ਕਿਵੇਂ ਹੋਇਆ, ਕੌਣ ਕੌਣ ਨੱਚਿਆ ਔਰ ਸਾਡੀ ਇਸ ਫਿਲਮ ਦੇ ਕਿਹੜੇ ਕਿਹੜੇ ਐਕਟਰ ਸਾਡੇ ਵਿੱਚ ਆਏ ਆ।
ਲੜਾਈ ਹੋਣੀ ਹੈ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮਲੀਮ ਦੀ ਗੱਡੀ ਦੇ ਵਿੱਚ ਹੀ ਹੈਗੇ ਆ, ਤੇ ਦਿਖਾ ਦਿਓ ਅੱਜ ਕਿਵੇਂ ਤਿਆਰ ਹੋ ਕੇ ਆਏ ਆ।
ਯਾਰ ਜੀ, ਮੈਂ ਰਿਬਨ ਲਿਆਂਦਾ ਯਾਰ।
ਨਹੀਂ ਨਹੀਂ, ਉਹ
ਆਇਓ ਆਇਓ,
ਪੱਚੀ ਸਾਲਾਂ ਬਾਅਦ ਅੱਜ ਪੱਚੀਵੀਂ ਸਾਲਗਿਰਾ ਹੈਗੀ ਆ, ਜਿਹਨੂੰ ਆਪਾਂ silver ਜੁਬਲੀ ਕਹਿੰਦੇ ਆ। ਗੱਡੀ ਤੋਂ ਬਾਹਰ ਆਏ ਆ ਵਿਆਹ ਵਾਦੇ ਵਿਆਹ ਵਾਸਤੇ।
ਨਾਲ ਹੋ ਜਾਓ ਇੱਕ ਦੋ ਜਣੇ। ਮਣੇ ਪੁੱਤ ਹੋ ਜਾ।
ਮੈਂ ਭਰਾ
ਹਾਂ ਮੇਰੇ ਨਾਲ ਹੋ ਜਾਓ।
ਆ, ਸਾਡੇ ਮਲੀਮ ਜੀ ਦਾ ਵਿਆਹ ਹੈਗਾ, ਲਖਵੀਰ ਸਿੰਘ ਜੀ ਦਾ, ਤੇ ਵਿਆਹ ਵਾਲਾ ਲਾੜਾ।
ਇਹ ਕੱਢਵਾ ਦੋ ਪੁਲਿਸ ਮੇਰੇ ਪਾਸ।
ਰੁਕ ਜਾਓ ਤੁਸੀਂ, ਰੁਕ ਜਾਓ।
ਅੰਕਲ, ਤੁਸੀਂ ਤੇ ਕੱਢਣਾ ਹੈਗਾ ਉਹ।
ਮੈਂ ਮਨੀਮ ਜੀ ਦੇ ਨਾਲ ਗੱਲਬਾਤ ਕਰਾਂਗਾ ਕਿ ਤੁਹਾਨੂੰ ਅੱਜ ਪੱਚੀ ਸਾਲ ਜੀ।
ਕਿੱਥੇ ਵੜਨਾ ਪਿੱਛੇ?
ਨਹੀਂ ਨਹੀਂ, ਛੂਟ ਲਓ।
ਹੱਥ ਫੜੋ ਨਾ ਤੁਸੀਂ।
ਹੁਣ ਹੁਣ
ਹਾਂ, ਇਹ
ਕਲੋਜ਼ ਹੱਥਾਂ ਦਾ ਲਓ ਇੱਕ।
ਸਾਡੇ ਮਨੀਮ ਜੀ ਹੱਥ ਫੜ ਕੇ ਲਾੜੀ ਦਾ ਗੱਡੀ ਦੇ ਵਿੱਚੋਂ ਬਾਹਰ ਕੱਢਣਗੇ ਔਰ ਦੋਨਾਂ ਨੂੰ ਸਾਡੇ ਵੱਲੋਂ ਪੱਚੀਵੀਂ ਸਾਲਗਿਰਾ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਜੀ। ਹੁਣ ਸਾਡੇ ਮਲੀਮ ਜੀ ਅੱਗੇ ਨੂੰ ਜਾਣਗੇ, ਅੱਗੇ ਸਾਲੀਆਂ ਦਾ ਨਾਕਾ ਲੱਗੇਗਾ, ਜਿੱਥੇ ਕਿ ਰੀਵਨ ਕਟਾਈ ਦੀ ਰਸਮ ਜੋ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਆ, ਜੀਜੇ ਸਾਲੀ ਦਾ ਮਜ਼ਾਕ, ਉਹ ਵੀ ਹੋਊਗਾ।
ਬਸ ਬਸ, ਰੁਕ ਜਾ ਰੁਕ ਜਾ।
ਰੋਕ ਲੱਗਿਆ
ਬਾਜੂ ਫੜ ਕੇ ਆਓ ਨਾਲ।
ਬਾਂਹ ਫੜ ਗਿਆ।
ਹਾਂਜੀ ਹਾਂਜੀ, ਠੀਕ ਹੈ।
ਹੁਣ ਰੀਬਨ ਕਟਾਈ ਦੀ ਰਸਮ, ਸਾਲੀਆਂ ਵੱਲੋਂ ਨਾਕਾ ਲਾਇਆ ਗਿਆ, ਕਟਾਈ ਦੀ ਰਸਮ
ਸਾਹ ਕਿਉਂ ਥੋੜੇ
ਦੇਵਾਂਗੇ। ਸਾਲੀਆਂ ਨੇ ਰੀਬਨ ਲਾਇਆ, ਸਾਲੀਆਂ ਦਾ ਨਾਕਾ,
ਹੁਣ ਵੀਡੀਓ ਸ਼ੂਟ ਕਰਦੇ ਰਹੋ।
ਮੇਰਾ ਕਿਹੜਾ ਲਾਇਆ?
ਸਾਲੀਆਂ ਦਾ ਨਾਕੇ ਦੇ ਉੱਤੇ ਲਖਵੀਰ ਸਿੰਘ ਜੀ ਦੇਖੀਏ ਕਿੰਨਾ ਸ਼ਗਨ ਦਿੰਦੇ ਆ ਸਾਲੀਆਂ ਨੂੰ।
ਗੌਰਵ,
ਨਾ, ਪਹਿਲੇ ਕੀ ਕਰਦੇ ਆ?
ਅੰਦਰ ਆਪਾਂ ਮਿਊਜ਼ਿਕ ਡਾਇਰੈਕਟਰ ਗੌਰਵ ਸ਼ਰਮਾ ਜੀ ਲਾਏ ਪਏ ਆ ਇੰਸਟਰੂਮੈਂਟ ਦੇ ਉੱਤੇ।
ਇੱਕ ਮਿੰਟ ਜਰਾ, ਇੱਕ ਮਿੰਟ।
ਇਹ ਤਾਂ ਹੋ ਗਿਆ।
ਪੈਸੇ।
ਇਹ ਰੇਵਣ ਕਿੱਥੇ ਲੈਂਦੇ ਆ?
ਪਹਿਲੇ ਮਨੀ ਕੱਢ, ਮਨੀ ਲਿਆਓ ਮਨੀ।
ਰੇਵਣ ਕਿੱਥੋਂ ਲੈਂਦਾ?
ਨੋਟ ਸਾਡੇ ਕੋਲ ਪੱਟ ਹੀ ਆ।
ਰਿਬਨ ਲੈ ਲਿਆ ਆਪਾਂ।
ਰੀਬਨ ਅਸੀਂ ਲੈ ਲਿਆ, ਜਿੱਧਰੋਂ ਲੈਣਾ ਸੀਗਾ।
ਇਹ ਤਾਂ ਕੈਂਚੀ ਵੀ ਉੱਥੇ ਲੈ ਕੇ ਆਣੀ। ਇਹ ਕਰ ਲੈ ਆਈਏ ਚਾਪਾ ਜੀ, ਇਹ ਕਰ ਜਾਪਾ ਲਈ ਆਈਏ।
ਪਹਿਲੇ ਪਹਿਲੇ ਤੁਸੀਂ ਪੈਸੇ ਦਿਓ।
ਨਹੀਂ ਨਹੀਂ, ਐਵੇਂ ਪੰਜ ਰੁਪਏ ਲੈ ਕੇ ਕੰਮ ਖਤਮ ਕਰੋ
ਪੰਜ ਰੁਪਏ ਲੈ ਕੇ ਕੰਮ ਖਤਮ ਕਰੋ।
ਭਰਾ, ਦਸ ਹਜ਼ਾਰ ਦਾ ਰਿਬਨ ਲਿਆ ਹੈ।
ਯਾਰ।
ਦਸ ਹਜ਼ਾਰ ਦਾ ਮਿਲਦਾ, ਦਸ ਹਜ਼ਾਰ ਦਾ, ਦਸ ਰੁਪਏ ਦਾ, ਦਸ ਰੁਪਏ ਦਾ।
ਦਸ ਰੁਪਏ ਦਾ ਰਿਬਨ। ਉਹ ਰਿਬਨ ਦਸ ਰੁਪਏ ਦਾ ਲੈ ਕੇ ਜਾਣ ਜਿਹੜੇ ਗਏ ਸੀਗੇ, ਦਸ ਹਜ਼ਾਰ ਦਾ ਲੱਗੇ ਆ।
ਲੈ ਏਦਾਂ ਥੋੜੀ ਹੁੰਦੀ ਆ।
ਲੈ ਕੇ ਆ।
ਹੋਰ
ਰੀਬਨ ਦਾ ਇੰਨਾ ਮੁੱਲ ਆ
ਲੈ ਸਾਡਾ ਆਪਣਾ ਇੰਨਾ ਭਰਾ ਮਹਿੰਗਾ ਦੇਣ ਲੱਗੇ ਆ, ਤੁਹਾਨੂੰ ਪੈਸੇ ਚਾਹੀਦੇ ਜੇ ਵੀ।
ਹੋਰ ਸਾਡੀ ਲਾੜੀ ਵੀ ਬਹੁਤ ਸੋਹਣੀ ਹੈ, ਮਹਿੰਗੀ
ਸਾਡੇ ਪਰ
ਯਾਰ ਯਾਰ ਦੇ
ਮਹਿੰਗੀ
ਉਹ ਪੱਚੀ ਸਾਲ ਪੁਰਾਣੀ ਹੋ ਗਈ।
ਤਾਂ ਐ ਘੈਂਟ ਲੋਕੀ ਆ।
ਕੱਢੋ ਵੀ ਯਾਰ।
ਦੋ ਗਿਆਰਾਂ ਰੁਪਏ ਨਾ
ਆਹ
ਐਵੇਂ ਗਿਆਰਾਂ ਰੁਪਏ ਪਹਿਲੇ ਤਾਂ ਕੱਢੋ, ਐਵੇਂ ਕੈਂਚੀ ਕੱਟ ਕੇ ਦੇ ਦੇਣਾ ਨਹੀਂ ਫਿਰ ਕੁਛ।
ਇੱਕ ਇੱਕ ਰੁਪਏ ਚੱਲ ਜੂਗੇ। ਨਹੀਂ, ਕੈਂਚੀ ਦੇ ਦੋ ਨਾ। ਨਹੀਂ ਨਹੀਂ, ਅਸੀਂ ਦੇ ਕੇ ਜਾਵਾਂਗੇ।
ਜਾਓ
ਕੈਂਚੀ ਤਾਂ ਦੋ, ਫੇਰ ਹੀ ਦਵਾਂਗੇ।
ਐਵੇਂ ਏਦਾਂ ਨਹੀਂ ਹੁੰਦਾ।
ਤੁਸੀਂ ਏਦਾਂ ਕਰੋ, ਰੀਬਨ ਕਟਾ ਲਓ, ਅੰਦਰ ਜਾ ਕੇ ਦੇ ਦਿਓ ਪੈਸੇ।
ਇਹ ਕਿੱਦਾਂ ਥੋੜੀ ਹੁੰਦਾ।
ਉਹਦੇ ਸਾਡੇ
ਘੱਟੋ ਘੱਟ ਰੈਨੋ ਕਹਿੰਦੇ ਮੁੰਡੇ ਨੂੰ ਤੁਸੀਂ ਕਿ ਤਲਵਾਰ ਹੀ ਫੜਾ ਦਿੰਦੇ, ਤਲਵਾਰ ਨਾਲ ਹੀ ਕੱਟ ਦਿੰਦਾ।
ਤਲਵਾਰ ਹੈਗੀ ਆ।
ਕੱਟੋ ਕੱਟੋ।
ਹੋਰ ਵੀ ਸਾਡਾ ਲਾੜਾ ਗੁੱਸੇ ਵਾਲਾ ਬਹੁਤ।
ਦੰਦਾ
ਆਪਾਂ ਏਦਾਂ ਹੀ ਮਾਰਨਾ ਹੈ।
ਚਲੋ ਕੱਟੋ ਤਾਂ ਸਹੀ।
ਲੈ ਕੈਂਚੀ ਦੇ।
ਹਾਂ, ਏਦਾਂ ਕਿੱਦਾਂ ਦੇ ਦੋ?
ਐਸਾ ਕਿੱਦਾਂ ਦੇ ਦਈਏ?
ਦੇ ਦੋ। ਕਿੰਨੇ ਦੇਣੇ?
ਕਿਹੜੇ ਪੈਸੇ?
ਕਿੰਨੇ ਦੇਣੇ?
ਇਹਦੇ ਕੋਲ ਲੈ ਲੈ ਵੱਡਾ ਭਰਾ ਮੁੰਡੇ ਦਾ।
ਕਿੰਨੇ ਦੇਣੇ? ਕਿੰਨੇ ਦੇਣੇ?
ਪਹਿਲੇ ਕੱਟੋ।
ਨਹੀਂ, ਤੁਹਾਨੂੰ ਨਹੀਂ ਵਿਸ਼ਵਾਸ ਤੇ ਸਾਨੂੰ ਕਿੱਦਾਂ ਵਿਸ਼ਵਾਸ ਆ?
ਕਾਰਡ ਰੱਖ ਦਈਏ?
ਲੈ ਲਓ, ਏਦਾਂ ਨਹੀਂ
ਇੱਕ ਰੁਪਿਆ ਦੇ ਲੂ?
ਤੁਸੀਂ ਪੈਸੇ ਦੇ ਕੇ ਮੁੱਕਰ ਜਾਓਗੇ।
ਹੁੰਦਾ।
ਇੱਕ ਰੁਪਈਆ, ਇੱਕ ਰੁਪਈਆ।
ਆਹੋ, ਇੱਕ ਰੁਪਿਆ ਦੇ ਦਈਏ।
ਬੈਸਟ ਦਾ ਕਾਰਜ ਕੱਢ ਦੇ
ਉਹ ਬਸ ਬਸ, ਤੂੰ ਆ ਨਹੀਂ ਲੈਣੇ ਆਪਾਂ।
ਭਰਜਾਈ ਦਾ ਪਰਦੇ ਤਾਂ ਚੁੱਕ ਲਿਆ।
ਪਰ ਇਹਦਾ ਪਰਸ ਨਹੀਂ ਹੈਗਾ ਮੇਰੇ ਵਿੱਚ, ਕਾਰਡ ਬਹੁਤ ਆ।
ਕੱਟੋ ਕੱਟੋ।
ਰੱਖ ਦਈਏ?
ਕੈਂਚੀ ਦਿਓ।
ਲੈ ਲਓ।
ਵਧੀਆ ਮਜ਼ਾਕ।
ਕੈਂਚੀ ਬਾਅਦ ਚ ਮਿਲਦੀ ਹੈ,
ਕੱਟ ਦਿੰਦੇ ਆ। ਉਹ ਕੱਟ ਦਿੰਦੇ ਆ।
ਹਾਂ,
ਹਾਂ,
ਕੈਂਚੀ ਬਾਅਦ ਚ ਮਿਲਦੀ ਹੈ।
ਪੈਸੇ ਰੱਖ ਦੇ ਪੈਸੇ।
ਹਾਂਜੀ,
ਪੈਸੇ ਨਹੀਂ ਦੇਣੇ।
ਪੈਸੇ ਨੇ ਕੇ
ਪੈਸੇ ਰੱਖੋ।
ਕਿੰਨੇ ਮੰਗਦੇ ਤੁਸੀਂ? ਕਿੰਨੇ ਮੰਗਦੇ?
ਕਿੰਨੇ ਚਾਹੀਦੇ ਪੈਸੇ?
ਇੱਕੀ ਸੌ।
ਇੱਕੀ ਸੌ।
ਆ ਗਿਆਰਾਂ ਸੌ ਦੇ ਆਪਾਂ ਵਿਆਹ ਨਿਬੇੜ ਲੈਣੇ ਤੁਸੀਂ।
ਉਹ ਜਾ ਯਾਰ।
ਯਾਰ ਤੁਸੀਂ ਮੇਕਅਪ
ਆਪਣਾ ਜਿਹੜਾ ਕਹਿੰਦੇ ਮੇਕਅਪ ਕਰਾਇਆ ਜਿਹੜਾ ਇੰਨਾ ਮਹਿੰਗਾ, ਇੰਨਾ ਮਹਿੰਗਾ।
ਪੈਸੇ ਤੁਹਾਨੂੰ
ਪੈਸੇ ਦੇਣੇ ਆ।
ਚਲੋ ਕੋਈ ਨਹੀਂ, ਅਗਲੀ ਵਾਰ ਆਓਗੇ ਫਿਰ ਲੈ ਲਿਓ।
ਪੈਸੇ ਚਾਹੀਦੇ ਆ।
ਪੈਸੇ ਦੇ।
ਆ ਦੋ ਨਾ ਫਿਰ ਦੋ।
ਨਾ ਤੁਹਾਡੀ ਨਾ ਸਾਡੀ, ਇੱਕ ਸੌ ਇੱਕ ਰੁਪਈਆ।
ਤੁਸੀਂ ਦੇਖ ਸਕਦੇ ਹੋ ਸਾਲੀ ਤੇ ਜੀਜੇ ਦਾ ਮਜ਼ਾਕ ਚੱਲਦਾ ਪਿਆ, ਜੋ ਕਿ ਇੱਕ ਪੰਜਾਬੀ
ਤੁਸੀਂ ਦੇਣੇ ਆ।
ਪੈਸੇ ਦੋ ਪਹਿਲੇ।
ਮੂਵੀ ਹੈਗੀ ਆ। ਇਸ ਬਲੌਗ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆ ਜਾਏਗਾ, ਕਿਉਂਕਿ ਸਾਲੀਆਂ ਬਹੁਤ ਜਿੱਦੀ ਆ, ਉਹ ਪੈਸੇ ਮੰਗੀ ਜਾਂਦੀਆਂ ਹੈਗੀਆਂ।
ਨਹੀਂ, ਪਹਿਲੇ ਪੈਸੇ।
ਵਾਹ ਵਾਹ, ਮੇਕਅਪ ਵਾਲੇ ਨੂੰ ਦੇਣੇ ਆ, ਇਹਨਾਂ ਤੋਂ ਲੈ ਕੇ।
ਤੇ ਫਿਰ ਤੁਸੀਂ ਕਾਹਦੇ ਕਰਾਉਣੇ? ਸਾਨੂੰ ਵੱਡੇ ਵੀ ਲੈ ਲਓ, ਆਪ ਆਪੇ ਕਰਾ ਲੈਣੇ ਉੱਥੇ ਜਾ ਕੇ।
ਨਹੀਂ ਨਹੀਂ, ਆਪਾਂ ਇੱਕੀ ਸੌ ਲੈਣਾ ਹੈ, ਇੱਕੀ ਸੌ ਹੀ ਲੈਣਾ।
ਅਸੀਂ ਤੇ ਹਲੇ ਮੁੰਡੇ ਦੀ ਜੁੱਤੀ ਵੀ ਚੱਕਣੀ ਹੈ, ਬੜੀ ਸੋਹਣੀ ਪਾਈ ਆ।
ਹਾਂ, ਉਹ ਵੀ ਚੱਕਣੇ ਆਪਾਂ।
ਕੋਈ ਨੀ, ਜੁੱਤੀ ਆਪਾਂ ਪਹਿਲੇ ਗੱਡੀ 'ਚ ਰੱਖ ਲੈ, ਜਲਦੀ ਨਿਬੇੜ ਲਓ।
ਉਹ ਅਸੀਂ ਹਲੇ ਮੁੰਡੇ ਦੀ ਜੁੱਤੀ ਚੱਕਣੀ ਹੈ, ਬੜੀ ਸੋਹਣੀ ਪਾਈ ਆ।
ਉਹ ਏਦਾਂ ਨੀ, ਪਲੇਟ 'ਚ ਰੱਖਣੇ ਪੈਣੇ, ਪਲੇਟ ਮਰਨਾ ਹੀ।
ਇੱਧਰ ਇੱਧਰ ਆ ਕੇ ਫੁੱਫੜ ਦਾ ਵੀ ਕੋਟ ਲਾਣਾ ਜਿਹੜਾ ਬੜਾ ਕਹਿੰਦੇ ਆ ਕਹਿੰਦੇ।
ਲਾ ਲਓ, ਲਾ ਲਓ, ਲਾ ਲਓ।
ਆਹੋ, ਫੁੱਫੜ ਤੇਰੇ ਵੀ ਬੂਟ ਚੱਕਣੇ ਆ।
ਲਓ ਜੀ, ਗੱਲ ਨਿਬੜ ਗਈ। ਕੈਂਚੀ ਦੋ। ਤੁਹਾਡੀ ਬਰਫੀ ਕਿੱਥੇ ਗਈ? ਲਾੜੇ ਨੇ ਹੁਣ ਸ਼ਗਨ ਦੇ ਦਿੱਤਾ।
ਰੁਕੋ, ਪਹਿਲੇ ਦਿਖਣ ਦੋ ਨਕਲੀ ਪੈਸੇ ਨੇ ਦਿੱਤੇ।
ਹੁਣ ਹੁਣ ਸਾਲੀਆਂ
ਹਾਂ, ਨਕਲੀ ਆਏ।
ਹੁਣ ਸਾਲੀਆਂ ਕੈਂਚੀ ਲੱਭਦੀਆਂ ਕਿੱਥੇ ਲਗੋਤੀ।
ਦੇ ਲੋ, ਨਕਲੀ ਕਿ ਨਹੀਂ ਹੈ? ਆ ਦੇ ਬੜ ਤੁਸੀਂ ਨਕਲੀ ਲਿਆਂਦਾ।
ਤੇ ਰੀਬਨ ਕੱਟਿਆ ਗਿਆ, ਰੈਪਿੰਗ।
ਵੇ
ਹੁਣ ਹੁਣ ਪੈਸੇ ਚੱਕ ਲਓ।
ਮੁਬਾਰਕਾਂ ਮੁਬਾਰਕਾਂ ਭਾਜੀ, ਮੁਬਾਰਕਾਂ।
ਭਾਈ ਠਹਿਰ ਜਾਓ।
ਉਹ ਮਿੱਠਾ ਤੇ ਰਹਿ ਗਿਆ ਕੋਈ? ਮੈਂ
ਹੋਰ ਆ ਗਏ ਤੁਹਾਡੀ ਥੋੜੀ, ਸਾਡੀ ਆ।
ਉਹ ਤਾਂ ਵੀਰਾ ਰਹਿ ਹੀ ਗਿਆ।
ਨਾ ਨਾ,
ਏਦਾਂ ਮੂੰਹ ਲਿਆਉਣੀ ਏਦਾਂ।
ਮੇਰੇ ਕੋਲ ਹੈਗੀ ਹੈ।
ਅੱਜ ਹੋ ਗਿਆ, ਆ ਜਾਓ, ਆ ਜਾਓ।
ਹੁਣ ਜਿਹੜੀ ਰਸਮ ਮੂੰਹ ਮਿੱਠਾ ਕਰਾਈ ਦੀ ਰੀਬਨ ਕੱਟਣ ਤੋਂ ਬਾਅਦ ਆ।
ਚਲੋ ਜੀ।
ਕਿੱਥੇ ਬੈਠਾ ਆਪਾਂ? ਉਧਰ ਨੂੰ ਬਹਿਣਾ। ਸਾਡੇ ਮਿਊਜ਼ਿਕ ਡਾਇਰੈਕਟਰ ਗੀਤ ਗਾਉਂਦੇ ਆ ਪੂਰਾ। ਤੁਸੀਂ ਦੇਖ ਸਕਦੇ ਹੋ ਪੂਰਾ ਵਿਆਹ ਵਾਲਾ ਮਾਹੌਲ ਵੀਡੀਓ ਦੇ ਵਿੱਚ ਬਣਿਆ। ਤੁਸੀਂ ਦੇਖ ਸਕਦੇ ਹੋ ਲਾੜੇ ਹੁਣੀ ਪੂਰੇ ਤਿਆਰ ਬਰ ਤਿਆਰ ਬੈਠੇ ਆ ਲਾੜੀ ਨੂੰ ਵਿਆਹੁਣ ਵਾਸਤੇ, ਸਾਲ ਦੀ ਪੈਂਤੀਵੀਂ ਸਾਲਗਿਰਾ ਮਨਾਉਣ। ਲਾੜੇ ਹੁਣਾਂ ਦੇ ਵਿੱਚ ਬਹੁਤ ਖੁਸ਼ੀ ਦਾ ਉਤਸ਼ਾਹ ਕਿ ਅੱਜ ਜੋ।
ਤੁਸੀਂ ਦੇਖ ਸਕਦੇ ਹੋ ਲਾੜੀ ਵੀ ਪੂਰੀ ਖੁਸ਼। ਥੱਲੇ ਕਰ ਲਓ। ਹੁਣ ਲਾੜੇ ਨੂੰ ਇੱਧਰ ਗਿਆਨ ਸਿੰਘ ਤੇ ਗੌਰਵ ਸ਼ਰਮਾ ਜੀ ਆਪਣਾ ਰੰਗ ਬੰਨੇ ਹੋਏ ਆ। ਇਸ ਮਿਊਜ਼ਿਕ ਪਾਰਟੀ ਦੇ ਵਿੱਚ ਬਹੁਤ ਤਗੜੇ ਸਿੰਗਰ ਸੱਦੇ ਪਏ ਆ। ਆਹੋ, ਇੱਧਰ ਗਿਆਨ ਉਹਨਾਂ ਨੇ ਆਪਣੇ ਰੰਗ ਬੰਨੇ ਹੋਏ ਆ ਗੌਰਵ ਸ਼ਰਮਾ ਜੀ ਮਿਊਜ਼ਿਕ ਡਾਇਰੈਕਟਰ ਦੇ ਨਾਲ।
ਰੱਬ ਤੋਂ
ਫੱਟੇ ਰੱਖੋ ਇਹਨਾਂ ਤੇ, ਮੈਂ ਜੱਟੇ ਚੱਕਣੇ ਭਾਈ। ਇਸ ਵਿਆਹ ਦੀਆਂ ਪੂਰੀਆਂ ਰੌਣਕਾਂ, ਲਾੜੀ ਦੀਆਂ ਸਹੇਲੀਆਂ ਉਹਨਾਂ ਦੇ ਨਾਲ ਫੋਟੋ ਪੋਜ਼ ਕਰਾ ਰਹੇ। ਇੱਧਰ ਗਿਆਨ ਉਹਨਾਂ ਨੇ ਬਹੁਤ ਤਗੜਾ ਰੰਗ ਬੰਨਿਆ ਪਿਆ ਬਾਹਰ। ਇੱਧਰ ਚਾਹ ਬਰਾਤ ਵਾਸਤੇ, ਚਾਹ ਪਕੌੜੇ ਤਿਆਰ।
ਭਾਈ ਇਹਦਾ ਕਟਿੰਗ ਇਧਰ ਲੋ, ਕਟਿੰਗ ਏਦਾਂ ਗੋਲ ਥੋੜਾ।
ये मेरा यार का दीवाना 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 प्यार का परवाना।
ਘੁੰਮ ਜਾ, ਘੁੰਮ ਜਾ। ਦੌੜ ਪੈਸੇ ਦੇ ਰਹੇ ਹੋ। ਲਾਗੇ ਲਾਗੇ ਹੋ, ਲਾਗੇ ਲਾਗੇ ਹੋ ਜਾਓ।
प्यार का दीवाना।
जान के बदले में न जाना इसमें मेरी खता है।
ਕਰਦੇ ਕੀ ਪਿਆ? ਚੱਲ ਲੈ ਕੇ ਆ ਸਾਨੂੰ ਕਹਿ ਅਗਲਾ ਆਪਣਾ ਭਾਈ।
दिल ने तुझको अपना था, एक खुशी एक जान के इश्क के हो गया,
ਚੱਲ ਪਿਆ ਓਏ।
साथ जिसकी चली उस गली में मेरा आना ये प्यार हमें किस मोड़ पे ले आया,
ਚਲੋ ਬਹਿ ਜਾਓ, ਬਹਿ ਜਾਓ।
प्यार हमें, प्यार हमें किस मोड़ पे ले आया। कर हाय कोई ये बता का दीवाना हो झूमे।
ਸਾਡੀਆਂ ਵੀਡੀਓ ਦੇਖਿਆ ਤੁਸੀਂ ਭੰਗੜੇ ਪਾਉਂਦੇ ਜੋ।
ਓਕੇ।